ਦੋਈ ਜਣੇ ਪਿਓ ਪੁੱਤ ਚੱਲੇ ਆ ਇਹ ਵਿਆਹ ਤੇ, ਤਾਂ ਮੈਨੂੰ ਛੱਡ ਕੇ ਹੈ। ਉੱਧਰ ਦੇਖ ਲਾ, ਉੱਧਰ ਹੁਸ਼ਿਆਰੀ।
ਉਹ
ਬਸ ਭਰਾ, ਦੁਨੀਆ ਮਾਰਨੀ ਉੱਥੇ,
ਤੂੰ ਖੁਸ਼ ਨਾ।
ਦੁਨੀਆ ਮਾਰਨੀ। ਉਹ ਬਸ
ਮਾਇਆ ਤਾਂ ਹੈ ਹੀ ਨਹੀਂ ਹਜੇ ਮੈਂ।
ਭਰਾਵਾ ਦੇ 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 ਤਾਂ ਸਾਰਾ ਮੁਕਾ ਦਿੰਦੇ ਆ।
ਰਹਿਣ ਦੋ, ਮੇਰੇ ਕੋਲ ਰਹਿਣ ਦੋ, ਮੈਂ ਵੀ ਪਾ ਲੂੰਗੀ।
ਉਹ ਮੁਕਾ ਦਿੰਦੇ ਯਾਰ।
ਨਹੀਂ ਮੁਕਾਉਂਦੇ ਅਸੀਂ, ਹਨਾ, ਅਸੀਂ ਉੱਦਾਂ ਹੀ ਪਾ ਲੈਂਦੇ ਆ।
ਚੱਲ।
ਚਲੋ ਲਿਆ, ਤੁਹਾਡੀ ਫੋਟੋ ਖਿੱਚਦੀ ਹੈ ਇਹਨਾਂ ਦੀ ਇੱਕ।
ਫੋਟੋ ਖਿੱਚ ਲਓ, ਫੋਟੋ ਖਿੱਚ।
ਉਹ ਯਾਰ ਕਿੱਥੇ ਚੱਲ
ਲਿਆ, ਚਲੋ ਇੱਕ ਮਿੰਟ ਜੀ, ਇਹਨਾਂ ਦੀ ਫੋਟੋ ਖਿੱਚ ਲਈਏ ਆਪਾਂ। ਹਾਏ ਪਾਪਾ, ਹਾਏ ਪਾਪਾ, ਮੈਂ ਨਹੀਂ ਜਾਣਾ।
ਉਹ ਵੀ ਲੱਗਣਾ
ਤਾਂ ਹੋਰ ਪੁੱਛ ਲਈ ਆਪਣੇ ਯਾਰਾਂ ਦੋਸਤਾਂ ਨੂੰ ਕਿੱਦਾਂ ਲੱਗਦਾ, ਪੁਲਿਸੀਏ ਲੱਗਦਾ।
ਉਹ ਵੇਲ ਨੂੰ ਤੇ
ਸਟੋਰੀਆਂ ਪਾਇਓ।
ਖਿਚਾ ਲਈ ਫਿਰ ਉੱਥੇ ਕਿਸੇ ਤੋਂ ਫੋਟੋ।
ਉਹ ਮੈਂ ਨਹੀਂ ਜਾਣਾ ਹੈਗਾ।
ਠੀਕ ਆ।
ਅਜੇ Thank you ਲੈ ਲਿਆ।
ਹਾਂ।
ਚਲੋ ਫਿਰ ਟਿਸ਼ੂ ਪੇਪਰ ਲੈ ਲਿਓ।
ਉਹ ਸੁਣੀ ਮੇਰਾ ਯਾਰ ਏਟੀਐਮ ਪਿਆ ਨਾ ਉੱਥੇ ਚੌਂਕੀ ਦੇ ਹੈਗਾ ਠੀਕ ਆ।
ਕਿੱਥੇ? ਲੈ ਤਾਂ ਕੱਲੀ ਕੱਲੀ ਚੀਜ਼ ਇਹਨਾਂ ਦੇ ਚੇਤੇ ਭੁੱਲ ਜਾਂਦੀ ਆ ਹੁਣ। ਮਾਇਆ ਤਾਂ ਸਾਡੇ ਕੋਲ ਹੀ ਛੱਡ ਕੇ ਚੱਲੇ ਸੀਗੇ ਇਹ। ਧੋਣ ਵਾਲੇ ਆ ਮੇਰੇ ਤਾਂ। ਚਲੋ ਬਾਏ ਬਾਏ, ਪਕੌੜੇ ਪਕੌੜੇ ਖਾ ਕੇ ਆਇਓ ਰੱਜ ਕੇ। Bye bye. ਚਲ ਆ ਜਾ ਸਿਮੀ, ਆਪਾਂ ਹੁਣ ਕੰਮ ਕਰ ਲਈਏ। ਵਿਆਹ ਤੇ ਤਾਂ ਸਾਨੂੰ ਲੈ ਕੇ ਨਹੀਂ ਗਏ ਇਹ, ਹਨਾ।
ਹੋਰ।
ਹੁਣ ਮੈਂ ਭਾਂਡੇ ਸਾਫ਼ ਕਰ ਲੈਣੀ, ਤੂੰ ਝਾੜੂ ਪੋਚਾ ਕਰ ਲਾ। ਖਲਾਰਾ ਇੰਨਾ ਪਿਆ, ਪੋਚਾ ਲਾ ਲਓ, ਅੱਜ ਤਾਂ ਧੁੰਦ ਹੈ ਨਹੀਂ ਆ।
ਪੋਚਾ? ਨਹੀਂ ਨਹੀਂ, ਝਾੜੂ ਸਹੀ ਆ ਬਸ।
ਆ ਦੇਖੋ, ਕੱਲੀ ਕੱਲੀ ਚੀਜ਼ ਦਾ ਚੇਤੇ ਭੁੱਲਦਾ। ਹੁਣ ਐਨਕਾਂ ਛੱਡ ਕੇ ਇੱਥੇ ਮੈਨੂੰ ਉਹ ਫੜਾਉਣ ਜਾਣੀਆਂ ਪੈਣੀਆਂ। ਹਾਏ ਹਾਏ, ਮੇਰੀ ਦੌੜ ਏਦਾਂ ਲੱਗਦੀ ਆ। ਕਿੱਥੇ ਆ? ਉੱਥੇ ਬਾਹਰ ਹੀ ਹੁਣੇ ਆ ਕਿਤੇ ਅੱਡੇ ਤੇ ਹੀ। ਸਾਨੂੰ ਵਿਆਹ ਆਪ ਜਾਣਾ ਤਾਂ ਭਾਜੜ ਸਾਨੂੰ ਪਾਈਓ ਆ, ਕੀ ਫਾਇਦਾ। ਸਾਡੀ ਦੌੜ ਐਵੇਂ ਲੱਗੀ ਅਸੀਂ ਵੀ ਚੱਲ ਜਾ ਛੇਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਢਿੱਲੋਂ ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਠੰਡ ਦੱਸਿਓ ਸਾਰੇ ਜਾਣੇ ਕਿੱਦਾਂ ਦੀ ਹੈ, ਕਿੱਥੇ ਕਿੱਥੇ ਕੋਈ ਧੁੱਪ ਨਿਕਲੀ ਕਿ ਨਹੀਂ। ਸਾਡੇ ਤਾਂ ਦਸ ਪੰਦਰਾਂ ਦਿਨ ਹੋ ਗਏ ਧੁੱਪ ਨਹੀਂ ਨਿਕਲਦੀ ਪਈ। ਤੇ ਅੱਜ ਵਿਆਹ ਤੁਸੀਂ ਦੇਖੋ ਪਿੱਛੇ, ਬਸ ਇਦਾਂ ਹੀ ਆ ਮੌਸਮ, ਝੜ ਜਿਹਾ ਹੋਇਆ ਆ। ਤੇ ਹੁਣ ਤੁਸੀਂ ਦੇਖ ਹੀ ਲਿਆ ਹੋਣਾ ਵੀ ਢਿੱਲੋਂ ਸਾਹਿਬ ਗਏ ਵਿਆਹ ਤੇ ਤਾਂ ਸਾਨੂੰ ਛੱਡ ਕੇ ਘਰ, ਤੇ ਜਿਹੜਾ ਸਮਾਨ ਹੈ ਉਹ ਉਹਨਾਂ ਦਾ ਪੂਰਾ ਨਹੀਂ ਹੋਣ ਦਿਆ, ਤਾਂ ਸਾਡੀ ਦੌੜ ਲਵਾਈ ਉਹ ਆ, ਆਹ ਫੜਾ ਜਾਓ, ਉਹ ਫੜਾ ਜਾਓ। ਤਾਂ ਸਿਮਰਨ ਹੁਣ ਗਈ ਆ ਉਹਨਾਂ ਦੀ ਐਨਕ ਫੜਾਉਣ ਅੱਡੇ ਤੇ, ਉੱਥੇ ਗੱਡੀ ਖੜੀ ਕੀਤੀ ਉਹ ਆ। ਪਹਿਲਾਂ ਮੈਂ ਬਾਹਰ ਗਲੀ 'ਚ ਦੇਖਦੀ ਰਹੀ, ਤੇ ਹੁਣ ਆਪਾਂ ਕਰ ਲਈਏ ਕੰਮ, ਬਾਰਾਂ ਵੱਜ ਕੇ ਤਾਂ ਕੋਈ ਕੰਮ ਨਹੀਂ ਕੀਤਾ, ਇੱਕ ਸਿਰਫ ਰੋਟੀ ਪਾਣੀ ਦਾ ਹੀ ਕੀਤਾ ਤੇ ਬਾਕੀ ਸਾਰਾ ਘਰ ਦਾ ਖਲਾਰਾ ਉੱਦਾਂ ਹੀ ਪਿਆ ਆ। ਚੱਕ ਲਈਏ, ਸਾਂਭ ਲਈਏ। ਤੇ ਇਹਨਾਂ ਨੂੰ ਤਿਆਰ ਕਰਨਾ ਬੜਾ ਔਖਾ, ਨਿਆਣਿਆਂ ਨਾਲੋਂ ਵੀ ਜ਼ਿਆਦਾ ਟਾਈਮ ਲਾਉਂਦੇ ਆ, ਅੱਧੀਆਂ ਚੀਜ਼ਾਂ ਘਰ ਛੱਡ ਜਾਂਦੇ ਆ। ਠੀਕ ਆ ਜੀ, ਤੇ ਬਣੇ ਰਹੋ ਵਲੌਗ ਦੇ ਨਾਲ, ਤਾਂ ਤੁਹਾਨੂੰ ਆਪਾਂ ਹੌਲੀ ਹੌਲੀ ਸਾਰਾ ਆਪਣਾ ਰੂਟੀਨ ਅੱਜ ਦਾ ਦਿਖਾਉਨੇ ਆ ਵੀ ਜਿਹੜਾ ਸਾਡੇ ਕੰਮਕਾਰ ਵਿੱਚ ਰਹਿ ਗਏ ਹੈਗੇ ਉਹ ਕਰ ਲਈਏ ਹੁਣ। ਤੇ ਠੀਕ ਆ ਜੀ, ਸਕਿਪ ਨਾ ਕਰਿਆ ਕਰੋ। ਤੇ ਜਿਹੜੇ ਆਪਣੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦੇਣ, ਤਾਂ ਜੋ ਜਿਹੜੀ ਮੈਂ ਵੀਡੀਓ ਅਪਲੋਡ ਕਰਦੀ ਆ ਤੁਹਾਡੇ ਉਹ ਨੋਟੀਫਿਕੇਸ਼ਨ ਫੋਨ ਦੀ ਸਕਰੀਨ ਤੇ ਆ ਜਾਵੇ। ਠੀਕ ਆ ਜੀ, ਚਲੋ ਠੀਕ ਆ, ਆਜੋ ਕਰ ਲਈਏ ਕੰਮ ਕਾਰ ਹੁਣ। ਤੇ ਆ ਗਿਆ ਹੁਣ।
ਉਹ ਯਾਰ ਮਾਲ ਲੈਣਾ ਆ।
ਲੈ ਕੱਲੀ ਕੱਲੀ ਚੀਜ਼ ਤੁਸੀਂ ਲੈਣ ਆਉਨੇ ਆ ਬਾਰ-ਬਾਰ।
ਹੁਣ ਮੈਨੂੰ ਅੱਡੇ ਤੱਕ ਛੱਡ ਕੇ ਆਓ। ਕਾਹ ਤੇ ਛੱਡ ਕੇ ਆ, ਚੱਲ ਜਾ ਜਿੱਦਾਂ ਆਇਆ।
ਲੈ ਤਾਂ ਚੱਲ ਜਾ ਹੁਣ।
ਜਿੱਦਾਂ ਆਇਆ ਮੈਂ ਸਕੂਟਰੀ ਤੇ ਆਇਆ, ਹੁਣ ਉੱਦਾਂ ਹੀ ਛੱਡ ਕੇ ਆਓ। ਚੱਲ ਜਾ ਮੈਂ ਸਕੂਟਰੀ ਤੇ ਮੈਂ ਰੋਕਿਆ।
ਤੇ ਤੁਸੀਂ ਕੀ ਬਾਰ-ਬਾਰ ਕੋਈ ਚੀਜ਼ ਕੋਈ ਛੱਡ ਜਾਂਦੇ, ਰਹਿ ਜਾਂਦੇ, ਲੈ ਜਾਂਦੇ ਆ, ਇਹ ਕਰਦੇ ਆ।
ਉਹ ਪਾਪਾ ਨਾ ਨਹੀਂ ਜਾ ਵਿਆਹ ਤੇ ਛੱਡ ਪਰੇ, ਤੇਰਾ ਸਮਾਨ ਤਾਂ ਘਰੇ ਰੋਲਦਾ, ਛੱਡ। ਕੀ ਘਰੇ ਰੋਲਦਾ?
ਚੱਲ ਹੁਣ ਛੱਡਿਆ ਸਿੰਮੀ ਇਹਨੂੰ, ਤਿਆਰ ਹੋਇਆ ਹੁਣ।
ਉਹ ਬਹੁਤ ਤੇਜ਼ ਚਲਾਉਂਦੀ ਇਹ ਭਰਾਵਾ।
ਹੋਰ ਨਾ ਨਾਤੀ ਤੋਂ ਹੈਂ,
ਨਾ ਤੇਰੇ ਮੈਂ ਕਿਹਾ ਬਾਲ ਖਰਾਬ ਹੋ ਜਾਣ ਨਾਲ ਤਾਂ ਕਰਕੇ।
ਹੋਰ ਨਾ ਨਾਤੀ ਧੋਤੀ ਰਹਿ ਜਵੇ ਤਾਂ ਮੁੰਡਾ ਇੱਥੇ ਹੀ ਰਹਿ ਜਵੇ।
ਤੁਸੀਂ ਛੱਡਿਆ ਹੁਣ ਮੈਂ ਵੀ ਤੁਸੀਂ ਛੱਡਿਆ।
ਸਿੰਮੀ ਛੱਡਿਆ ਹੁਣ ਜਾ। ਮਿਲਾ ਤਾਂ ਉਦਾਂ ਹੀ ਕਰਦਾ ਹੋਣਾ, ਪਾਪਾ ਤੈਨੂੰ ਛੱਡ ਹੀ ਗਏ ਹੁਣੇ, ਹੈਨਾ?
ਇਹ ਬਹੁਤ ਜਿਆਦਾ ਤੇਜ਼ ਚਲਾਉਂਦੀ। ਜਾਣਾ ਉਹ ਨਹੀਂ ਭਰਾਵਾ, ਹੁਣ ਅੱਡੇ ਅੱਡੇ ਨੂੰ ਜਾਣਾ ਮੈਂ, ਚੱਲ।
ਲਓ ਜੀ, ਵਿਆਹ ਦੇਖ ਲਓ ਇਹਨਾਂ ਦਾ, ਇਦਾਂ ਦੇ ਵੀ ਵਿਆਹ ਹੁੰਦੇ ਭਲਾ, ਹੱਦ ਹੋ ਗਈ।
ਨੱਕ ਤੇ ਮੱਖੀ ਬਹਿ ਗਈ।
ਉਹ ਚੱਲਾ ਤਾਂ ਹੈ ਹੁਣ ਕੀ ਨੱਕ ਤੇ ਮੁੱਕੀ ਬਹਿਣੀ, ਇਹ ਵੀ ਡਰਾਮੇ ਕਰ ਕਰ ਕੇ ਜਾਂਦੇ ਵਿਆਹ ਕਿਤੇ ਜਾਣਾ ਹੋਵੇ ਤਾਂ।
ਅੱਛਾ ਐਸੀ ਫੀਲ ਕਰਦੇ ਮੈਂ।
ਅਤੇ ਤੋਂ ਹੀ ਕਾਹਦੀ ਜੈਲਸੀ ਫੀਲ ਕਰਨੀ ਆ, ਅਸੀਂ ਵੀ ਜਾਵਾਂਗੇ ਵਿਆਹ ਤਾਂ ਇਕੱਲੇ ਹੀ ਦੇਖੀ ਤਾਂ ਤੁਹਾਨੂੰ ਛੱਡ ਕੇ। ਸ਼ੁਰੂ ਕੀਤਾ ਫੋਨ ਹੈ?
ਕਹਿੰਦਾ ਤੈਨੂੰ ਵੀ ਪਤਾ ਹੀ ਆ। ਆ
ਕੀ ਕੀ ਕਹਿੰਦਾ ਉਹ?
ਤੇ ਕਹਿੰਦਾ ਤੂੰ ਆਪਣੇ ਕੋਲ ਦੇ ਦੇ ਮਨੀ ਨੂੰ, ਦੱਸ ਮੈਂ।
ਅੱਛਾ, ਮਨੀ ਪੈਸੇ ਮੰਗਦਾ?
ਆ
ਮਨੀ ਲੈ, ਮਾਲਕ ਤਾਂ ਉਹ ਖੜਾ ਹੈ, ਦੱਸ ਇੰਨੇ ਰੋਬ ਨਾਲ ਉਹ ਗੱਲ ਕਰਦਾ ਫੋਨ ਤੇ ਉਹਨਾਂ ਹੈ।
ਅੱਲਾ ਮਾਲਕ ਤਾਂ ਉੱਤੇ ਆ।
ਆਹੋ, ਪੈਸੇ ਕੈਸ਼ ਨਹੀਂ, ਕੈਸ਼ ਇਹਦੇ ਕੋਲ ਹੁੰਦਾ।
ਤੇ ਮੈਨੂੰ ਕਹਿੰਦਾ ਦੇ ਦੇ, ਦੱਸ ਤਾਂ ਮੈਂ ਮੇਰੇ ਤੇ ਇੱਥੇ ਕੀ ਹੈਗਾ, ਕੁਛ ਨਹੀਂ ਹੈਗਾ।
ਨਾਲੇ ਉਹਨੇ ਤੈਨੂੰ ਫੋਨ ਕਰਕੇ ਕਿਹਾ ਵੀ ਪੈਸੇ ਉਹਨੂੰ ਦੇ ਦੇ, ਤੇ ਤੇਰੇ ਕੋਲ ਪੈਸੇ ਹੈਗੇ?
ਆਹੋ, ਮੈਂ ਕਿਹਾ ਘਰੋਂ ਲੈ ਕੇ ਦੇ ਦੇਣਾ, ਕਹਿੰਦਾ ਘਰੋਂ ਵੀ ਹੈ ਨਹੀਂ, ਕਹਿੰਦਾ ਤੂੰ ਆਪਣੇ ਕੋਲੋਂ ਦੇ ਦੇਈਂ।
ਤੂੰ ਲਿਆ ਲਿਆ ਹੈਗੇ ਪੈਸੇ? ਅੱਛਾ, ਤੇਰੇ ਕੋਲ ਹੈਗੇ ਹੁਣ?
ਹਾਂ।
ਹੈਗੇ ਹੁਣ ਤੇਰੇ ਕੋਲ?
ਆਹੋ, ਮੈਂ ਘਰ ਜਾ ਕੇ ਦੇਖਦਾ ਦੇਖਦਾ।
ਅੱਛਾ, ਲੈ ਬਈ ਮਨੀ ਦੇਖ ਲਾ,
ਹਾਂ, ਮੈਂ ਕਿਹਾ ਫਿਰ ਦੇ ਦੇਣਾ ਮਣੀ ਨੂੰ।
ਦੇਖ ਲਾ ਵੀ ਛੋਟੂ, ਦੇਖ ਲਾ ਕਿੰਨੇ ਰੋਬ ਨਾਲ ਰੋਤ ਗੱਲ ਕਰਦਾ।
ਕਹਿੰਦਾ ਮੱਖਣ ਕਰਦਾ ਏਦਾਂ।
ਛੋਟੂ ਉਹਨੂੰ ਛੱਡ ਪਹਿਲਾਂ, ਰੈਂਬੋ ਨੂੰ ਛੱਡ, ਉਹ ਦੇਖ ਕਿੰਨਾ ਕਾਲਾ ਪਿਆ ਆ।
ਥੱਲੇ ਪੈ ਜਾਣਾ।
ਉਹ ਪੈ ਜਾਂਦਾ ਆ ਉਹਨੂੰ। ਉਹ ਕਹਿੰਦਾ ਮੈਨੂੰ ਵੀ ਖੋਲੋ, ਆਪ ਇੱਥੇ ਖੜੇ ਅੱਗ ਸੇਕਦੇ ਆ। ਕਿੰਨਾ ਤਾਵਲਾ ਹੋਣ ਤੇ ਆ।
ਜਾ ਮੈਂ ਖੋਲਣ ਨਹੀਂ ਦਊਂਗਾ ਕਿ ਨਹੀਂ।
ਆਏ ਹਾਏ, ਓਹੋ ਓਹੋ,
ਨੱਠਿਆ ਕਿੱਦਾਂ ਉਹ ਗੇਟ ਨਾ ਖੁੱਲਾ ਹੋਵੇ।
ਉਹ ਆਹੋ, ਉਹ
ਆਹ ਦੇਖੋ ਕਿੱਦਾਂ ਕੰਮ।
ਬੜਾ ਸ਼ੈਤਾਨ, ਇਹਨੂੰ ਪਤਾ ਵੀ ਹੈ ਨਾ ਮੈਨੂੰ ਬੰਨ ਦੇਣਾ ਹੁਣ, ਤਾਂ ਇਦਾਂ ਕਰਦਾ।
ਆਹ ਦੇਖ।
ਆਹ ਦੇ, ਲੈ ਲੈ ਕਰਦਾ ਦੇਖੋ, ਬਾਹਰ ਜਾਣ ਨੂੰ ਕਰਦਾ ਵੀ ਮੈਨੂੰ ਲੈ ਜਾਵੇ ਤਾਂ ਸੰਗਲੀ ਮੇਰੀ ਛੱਡ ਦੇਵੇ।
ਬਾਹਰ ਲੈ ਜਾਊਂਗਾ ਬਾਅਦ ਚ, ਰੁਕ ਜਾ, ਆ ਜਾ।
ਇਹ ਪਤਾ ਨਹੀਂ ਜਦੋਂ ਇਹਦਾ ਅੰਕਲ ਆ ਗਿਆ ਤਾਂ ਫਿਰ ਕਿੱਦਾਂ ਜੁੱਤੀ ਫੇਰਨੀ। ਉਹ ਤੋਂ ਦੇਖੀ ਕਿੱਦਾਂ ਡਰਦਾ ਜਾਂਦਾ ਹੁੰਦਾ ਹੌਲੀ ਹੌਲੀ ਬਹਿ ਬਹਿ ਕੇ।
ਆਹੋ, ਜਦੋਂ ਮੱਖਣ ਨਾ, ਆਹੋ।
ਆਹ ਉਹ ਤੋਂ ਬਹੁਤ ਡਰਦਾ।
ਹਾਂ ਭਰਾਵਾ, ਇਹ ਹੈ ਨਹੀਂ। ਆ ਜਾ।
ਰੈਂਬੋ, ਤੇਰਾ ਆਂਡਿਆਂ ਵਾਲਾ ਅੰਕਲ ਆ ਚੱਲਾ।
ਉਹ ਕਹਿੰਦਾ ਮੈਂ ਆਇਆ।
ਕਹਿੰਦਾ ਮੈਂ ਆਇਆ, ਠਹਿਰ ਲੈ, ਰੈਂਬੋ ਨੂੰ ਆ ਕੇ ਦੱਸਦਾ ਜਰੀਕ।
ਆ ਆ ਜਾ, ਆ ਜਾ।
ਛੋਟੂ ਦਾ ਦੇਖੋ, ਛੋਟੂ ਦਾ ਮਾਲਕਾਂ ਨਾਲੋਂ ਵੀ ਉੱਤੇ ਹੀ ਆ, ਸਮਝਦਾ ਹੀ ਨਹੀਂ ਮਾਲਕ ਨੂੰ ਕੁਛ, ਇੰਨੇ ਰੋਬ ਨਾਲ ਗੱਲ ਕਰਦਾ।
ਕਿੰਨੇ ਲੱਗੇ ਪੈਗ ਉਹਦੇ?
ਤੇਰੇ ਸ਼ੁਰੂ ਹੋ ਗਏ, ਤੂੰ ਹਟਿਆ, ਉਹ ਸ਼ੁਰੂ ਹੋ ਗਏ।
ਮੈਂ ਤਾਂ ਸੁੱਤਾ ਹੀ ਭਰਾਵਾ ਇੱਕ ਵਜੇ।
ਇਧਰੋਂ ਇਧਰੋਂ ਕੈਂਸੀ ਕਰ ਤੂੰ ਸੀ, ਮੈਨੂੰ ਨਹੀਂ ਪਤਾ।
ਮੈਂ ਮਾਰਦੀ ਨਹੀਂ।
ਤੇ ਮੈਂ ਤਾਂ ਉੱਥੋਂ ਉੱਠਿਆ ਨਹੀਂ, ਇਹਨਾਂ ਇਹਨਾਂ ਨੇ ਇਹਨਾਂ ਦੇ ਵਿੱਚ ਸ਼ੁਰੂ ਹੋ ਗਏ ਬਾਅਦ ਪੂਰਾ ਮੇਰਾ
ਉਹ ਮੈਂ ਵੀ ਨੀ ਘਰਾ ਘਰਾੜੇ ਮਾਰਦੀ ਹੈਗੀ।
ਤੁਸੀਂ ਮਾਰਦੇ ਆ।
ਤੂੰ ਇਹਦੇ ਵੀ ਬਹੁਤ।
ਲੈ, ਮੈਂ ਕਦੋਂ ਮਾਰਦੀ ਆ?
ਥੋੜੇ ਥੋੜੇ ਹੌਲੀ ਹੌਲੀ
ਮੈਂ ਕਿਹਾ ਮੈਂ
ਆ ਤੋਂ ਹੀ ਚੀਕਾਂ ਮਾਰਨ ਲੱਗੇ ਹੁੰਦੇ ਰਾਤ ਨੂੰ।
ਥੋੜਾ ਹੁੰਦਾ।
ਲੈ, ਉਹ ਤਾਂ ਕਿਤੇ ਕਿਤੇ
ਆ
ਇੱਕ ਰਾਤ
ਸੁਪਨੇ 'ਚ
ਕਹਿੰਦਾ ਆਇਆ।
ਮੰਮੀ ਚੀਕਾਂ
ਉਹ ਤਾਂ।
ਉਹਦਾ ਭਰਾਵਾ ਛੱਡ ਦੇ ਤੂੰ, ਜਦੋਂ ਮੈਂ ਇੱਥੇ ਸੀ ਲੰਮਾ ਪਿਆ, ਇਹ ਲੱਗ ਪਈ ਏਦਾਂ ਕਰਦੀ, ਮੈਂ ਇਹਨੂੰ ਧੱਕੇ ਦੇ ਕੇ ਮਾਰ, ਮੈਂ ਕਿਹਾ ਦਿਲ ਕਰ ਥੱਲੇ ਸਿੱਟਾ ਨੂੰ, ਮੈਂ ਕਿਹਾ ਪਤਾ ਨਹੀਂ ਡਰਾਉਣ ਲੱਗ ਪਿਆ, ਇਹਨੂੰ ਕੀ ਆ ਗਿਆ ਇਹਦੇ ਵਿੱਚ।
ਹੀ ਮਾਰਨ ਲੱਗ ਪੈਂਦੀ ਆ।
ਲੈ, ਐਵੇਂ ਮੈਂ ਨੀ ਏਦਾਂ ਕਰਦੀ, ਤੁਸੀਂ ਏਦਾਂ
ਏਦਾਂ
ਨਹੀਂ, ਇਹ ਇਹ ਸਾਢੇ ਗਿਆਰਾਂ ਵਜੇ ਆਪਾਂ
ਕਰਦੇ ਆ।
ਭਰਾਵਾ ਹੋਰ ਤਰ੍ਹਾਂ
ਟੀਵੀ ਬੰਦ ਕੀਤਾ।
ਹੋਰ ਉੱਚੀ ਹੋਈ ਜਾਵੇ ਭਰਾਵਾ।
ਉਹ ਇੱਕ ਦਿਨ ਪਾਪਾ ਲੱਗਾ ਤੇ ਦੱਸਿਆ ਨੀ ਡੈਡੀ ਨੂੰ ਮਾਮਲਾ।
ਆਹੋ,
ਉਹ ਮੈਂ ਕਿਹਾ ਉੱਠੋ, ਉਹ ਮੈਂ ਕਿਹਾ ਪਤਾ ਨਹੀਂ ਕਿਹੜਾ ਆ ਗਿਆ।
ਇਹ ਸਾਡੇ ਘਰਦਿਆਂ ਨੂੰ ਭੂਤ ਦਿਖਾਈ ਦਿੰਦੇ ਆ ਹਨਾ।
ਤੇਰੀ ਗੱਲ ਨਾਲ ਇਹਨਾਂ ਦੀ ਵੀ ਕਰੂੰ।
ਅਸੀਂ ਤੁਹਾਡੀ ਹੁਣੇ ਰਿਕਾਰਡਿੰਗ ਕਰਕੇ ਤੁਹਾਨੂੰ ਦਿਖਾ ਦੇਣੀ ਜਦੋਂ ਤੁਹਾਡੇ ਘਰਾੜੇ ਵੱਜੇ।
ਆ ਆ ਘੰਟਾ ਕੁ ਲੱਗੇ ਹੋਇਆ।
ਇਹ ਬਹੁਤ ਉੱਚੇ ਹੁੰਦੇ, ਬਹੁਤ ਉੱਚੀ।
ਹਾਂ, ਤੁਹਾਡੇ ਸਾਰਿਆਂ ਨਾਲੋਂ ਉੱਚੀ ਹੁੰਦੇ ਘਰਾੜੇ, ਤੁਸੀਂ ਕਿਸੇ ਨੂੰ ਲਾਗੇ ਬੰਦੇ ਨੂੰ ਸੁਣ।
ਮੈਂ ਮੇਰੇ ਹੁੰਦੇ ਵੀ ਘੰਟੇ ਕੁ ਲਿਆ ਮੈਂ ਨੀਂਦ ਪੂਰੀ ਹੁੰਦੀ ਸਾਰਾ।
ਉਹ ਘੰਟੇ ਲੈ ਚਾਰ ਵਜੇ ਤੱਕ ਮੰਨ ਲਓ ਹੁਣ ਹੁਣ ਕਿੰਨਾ ਟਾਈਮ ਹੋ ਗਿਆ?
ਉਹ ਤੋਂ ਉਹਦਾ ਮੈਂ ਜਾਗਦਾ ਹੀ ਰਹਿੰਦਾ ਫੇਰ,
ਦਸ ਵੱਜ ਚੱਲੇ ਆ ਹਨਾ।
ਉਹ ਤੋਂ ਉਹਦਾ ਮੈਂ ਜਾਗਦਾ ਹੀ ਰਹਿੰਦਾ ਫੇਰ।
ਨਹੀਂ, ਹੁਣ ਸਾਢੇ ਨੌ ਦਸ ਵਜੇ ਦਾ ਟਾਈਮ ਹੋ ਗਿਆ, ਮੰਨ ਲਓ ਤੁਸੀਂ ਗਿਆਰਾਂ ਵਜੇ ਸੌਂ ਗਏ ਹਨਾ, ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਤੁਹਾਡੇ ਹਨਾ ਘਰਾੜੇ ਏਦਾਂ ਵੱਜਦੇ ਹਨਾ ਵੀ ਨਾਲ ਦਾ ਬੰਦਾ ਜਿਹੜਾ ਨਾ ਉਹ ਉੱਠ ਉੱਠ ਕੇ ਦੇਖਦਾ ਆ, ਤੁਸੀਂ ਦੂਜੇ ਬੰਦੇ ਦੀ ਵੀ ਨੀਂਦ ਖਰਾਬ ਕਰਦੇ ਆ।
ਹੂੰ। ਚੱਲ ਠੀਕ ਆ, ਤੁਸੀਂ ਮੇਰੀ ਗੱਲ ਮੈਂ ਤੁਹਾਡੀ ਗੱਲ ਨੂੰ।
ਠੀਕ ਆ, ਪੱਕੀ ਹੁਣ ਅੱਜ ਡਨ ਰਹਿ ਗਈ ਇਹ ਗੱਲ, ਏਦਾਂ ਹੀ ਹੋਊਗੀ।
ਚਲੋ ਠੀਕ, ਏਦਾਂ ਹੀ ਹੋਊਗੀ ਪੱਕਾ।
ਅਸੀਂ ਤੁਹਾਡੇ ਘਰਾੜੇ ਰਿਕਾਰਡ ਕਰਨੇ, ਤੁਸੀਂ ਕੱਲ ਨੂੰ ਕੱਲ ਨੂੰ ਹੁਣ ਵਲੌਗ 'ਚ ਇਹ ਹੀ ਆਊਗਾ, ਤੁਸੀਂ ਸਾਡੇ ਘਰਾੜੇ ਰਿਕਾਰਡ ਕਰਨੇ, ਅਸੀਂ ਤੁਹਾਡੇ ਘਰਾੜੇ ਰਿਕਾਰਡ ਕਰਨੇ, ਠੀਕ ਆ?
ਹੋਰ ਬਾਅਦ ਚ ਸੌ ਹੀ ਨਾ ਤੁਸੀਂ ਦੋਨੋਂ।
ਤਾਂ ਮੈਨੂੰ ਮੈਨੂੰ ਕੱਲ੍ਹ ਦਾ ਵਧੀਆ ਸੀ, ਮੈਂ ਜਾ ਉਹ ਨਹੀਂ
ਅਸੀਂ ਵਲੌਗ 'ਚ ਪਾਉਣੇ ਆ। ਅਸੀਂ ਵਲੌਗ, ਮੇਰੀ ਗੱਲ ਸੁਣ ਲਓ, ਅਸੀਂ ਵਲੌਗ ਦੇ ਵਿੱਚ ਤੁਹਾਡੇ ਘਰਾੜੇ ਪਾ ਦੇਣੇ ਆ, ਤੁਸੀਂ ਸਾਡੇ ਘਰਾੜੇ ਵਲੌਗ 'ਚ ਹਨਾ ਪਾਉਣ ਜੋਗੇ ਬਣ ਜਾਓ ਬਸ। ਨਹੀਂ, ਤੁਸੀਂ ਤੁਸੀਂ ਵਿਆਹ ਵੀ ਉਹ ਤਾਂ ਹੁਣ ਅੱਜ ਤੁਸੀਂ ਵਿਆਹ ਤੋਂ ਆ ਗਏ ਆ ਹਨਾ, ਹੁਣ ਵਿਆਹ ਦੇ ਦੇਖਿਓ ਤੁਹਾਡੇ ਜਿਹੜੇ ਹਨਾ ਖਾਧਾ ਪੀਤਾ ਉੱਥੇ ਹੁਣ ਤੁਹਾਡੇ ਘਰਾੜਿਆਂ 'ਚ ਹੀ ਨਿਕਲਣਾ ਉਹ ਸਾਰਾ, ਦੇਖੀ ਜਾਇਓ ਘਰਾੜੇ ਦੇਖਿਓ ਤੁਹਾਡੇ ਕਿੱਦਾਂ ਵੱਜਦੇ।
ਚੱਲ ਦੇਖ ਲੈਂਦੇ ਆ, ਦੇਖੀ ਜਾਊ। ਅਸੀਂ ਵੀ ਖਾਧਾ ਉੱਥੇ।
ਕੀ ਖਾਧਾ ਤੁਸੀਂ?
ਹਾਂ, ਪਾਣੀ ਪੀਤਾ, ਖਾਰਾ ਪੀਤਾ।
ਪਾਣੀ।
ਬਸ ਵਿਆਹ 'ਚ ਤੁਸੀਂ ਪਾਣੀ ਪੀਣ ਗਏ ਸੀਗੇ, ਦੱਸ ਹੈ। ਇਹਨਾਂ ਤਾਂ ਪਾਣੀ ਦੀ ਬੋਤਲ ਘਰੇ ਹੀ ਭਰ ਕੇ ਲੈ ਜਾਂਦੇ ਜੇ ਪਾਣੀ ਪੀਣਾ ਸੀ ਤਾਂ।
ਤੇ ਵਿਆਹ 'ਚ ਖਾਣ ਕੀ ਜਾਂਦਾ, ਰੋਟੀ ਪਾਣੀ ਖਾ ਕੇ ਆਉਣਾ ਨਾ।
ਬਸ ਉਹ ਜਲੰਧਰ ਤੱਕ ਪਾਣੀ ਪੀਂਦੇ ਜਾਂਦੇ, ਜੇ ਜਲੰਧਰ ਆਉਂਦੇ ਤੱਕ ਪਾਣੀ ਪੀਂਦੇ ਆਉਂਦੇ। ਇਹ ਤਾਂ ਜਾਣਾ ਸੀ ਲੋਕਾਂ ਨੂੰ।
ਅਹ ਤਾਂ ਹੀ ਤਾਂ ਹੀ ਰੋਟੀਆਂ ਘਰ ਆ ਕੇ ਲੱਭਦੇ ਸੀਗੇ ਹਨਾ ਵੀ ਰੋਟੀ ਬਣਾਈ। ਨਿਮਰ ਤਾਂ ਕਹਿੰਦਾ ਰੋਟੀ ਦਿਓ ਮੈਨੂੰ।
ਜਾਂ ਦੇਖ, ਜੇ ਨਾ ਘਰੋਂ ਆਣ ਕੇ ਰੋਟੀ ਨਾ ਖਾਈ, ਘਰ ਵਾਲੀ ਰੋਟੀ ਸਵਾਦ ਨਹੀਂ ਆਉਂਦਾ ਉੱਥੇ, ਜੋ ਮਰਜ਼ੀ ਕਰਨਾ।
ਇਹਨੇ ਘੁੰਮਣ ਤੇ ਜ਼ੋਰ ਦਿੱਤਾ ਹੁਣ।
ਉਹਨੂੰ ਤਾਂ ਗੁੱਸਾ ਇਹ ਵੀ ਉਹਨੂੰ ਤਾਂ ਰੋਟੀ ਮਿਲੀ ਨਹੀਂ। ਮੈਂ ਕਿਹਾ ਨਿਮਰ ਤੂੰ ਵਿਆਹ 'ਚ ਖਾਦਾ।
ਤੇ ਇਹ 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 ਕੀ ਕਹਿੰਦਾ ਸੀ? ਇਹ ਕਹਿੰਦਾ ਮੈਂ ਨੂੰ ਵਧੀਆ ਅੱਜ ਵਿਆਹ ਦੇਖਿਆ ਪਾਪਾ ਨਾਲ ਵਧੀਆ।
ਚੱਲ ਠੀਕ ਆ ਨਿਮਰ, ਮੇਰੀ ਗੱਲ ਸੁਣ ਇੱਕ ਮਿੰਟ।
ਤੂੰ ਦੇਖਿਆ ਨਾਲੇ?
ਸਿਮੀ ਆ ਫੋਨ ਫੜ ਤੂੰ।
ਉੱਥੇ ਪੈਣਾ ਤੁਸੀਂ ਆਪੇ ਕਿਹਾ ਸੀਗਾ ਨਾ।
ਤੁਸੀਂ ਮੈਨੂੰ ਪਿੱਛੇ ਫੋਨ ਕਰ ਦਿੰਦੇ, ਮੈਂ ਕਿਹਾ ਤੂੰ ਵੀ ਕਰ ਦਿੰਦਾ ਨਾ, ਅਸੀਂ ਦੇਖ ਲਾ ਵੀ ਕਿੱਦਾਂ ਪ੍ਰੋਗਰਾਮ ਹੁੰਦਾ ਏਦਾਂ।
ਨਹੀਂ ਹੂੰ ਠੀਕ ਆ। ਅੱਜ ਨਿਮਰ ਕਹਿੰਦਾ ਵੀ ਹਨਾ ਵੀ ਮੈਂ ਪਾਪਾ ਦੇ ਨਾਲ ਵਿਆਹ ਜਿਹੜਾ ਹੈਗਾ ਬਹੁਤ ਵਧੀਆ ਦੇਖਿਆ ਹਨਾ। ਹੁਣ ਅੱਜ ਤੋਂ ਹੁਣ ਅੱਜ ਤੋਂ ਨਿਮਰ ਮੈਂ ਤਾਂ ਸਿੰਮੀ ਨੇ ਅਸੀਂ ਦੋਨਾਂ ਨੇ ਜਾਣਾ।
ਇਹ ਨਾ
ਤੂੰ ਜਿੱਥੇ ਵੀ ਜਾਣਾ ਤੂੰ ਆਪਣੇ ਪਾਪਾ ਨਾਲ ਜਾਣਾ, ਠੀਕ ਆ?
ਜਿੱਥੇ ਸਮੂਹ ਪਰਿਵਾਰ ਦਾ ਕਾਰਡ ਮਿਲਿਆ ਹੋਵੇ ਉੱਥੇ ਸਾਰਿਆਂ ਨੇ ਜਾਣਾ।
ਸਮੂਹ ਸਮੂਹ ਪਰਿਵਾਰ ਨਹੀਂ, ਹੁਣ ਸਮੂਹ ਪਰਿਵਾਰ ਜਿਹੜਾ ਹੁਣ ਅੱਜ ਤੋਂ ਵੰਡ ਹੋ ਗਿਆ ਬਸ। ਅ ਮੈਂ ਤਾਂ ਸਿੰਮੀ ਨੇ ਦੋਨਾਂ ਨੇ ਜਾਇਆ ਕਰਨਾ, ਤੂੰ ਆਪਣੇ ਪਾਪਾ ਨਾਲ
ਨਹੀਂ ਨਹੀਂ, ਉਹ ਪਾਪਾ ਨੂੰ ਸੱਦਾ ਮਿਲਿਆ ਸੀਗਾ ਕਿ ਆਉਣਾ ਆਉਣਾ।
ਚਲੋ ਚਲੋ ਉਹ ਵੀ ਠੀਕ ਆ। ਲਿਜਾਣਾ ਕਿਹਨਾਂ ਨੇ ਤੁਹਾਨੂੰ?
ਲੈ ਜਾਣਾ। ਮੇਰੀ ਸਕੂਟਰੀ ਹੈਗੀ, ਮੈਂ ਚੱਲ ਜਾ ਕਰਨਾ ਉਹ ਵੀ।
ਨਹੀਂ, ਸਕੂਟਰੀ ਡੈਡੀ ਲੈ ਜਾਊਗਾ ਕੰਮ ਵਾਸਤੇ।
ਨਹੀਂ ਸਕੂਟਰੀ ਠੰਡ 'ਚ ਕੋਈ ਨਹੀਂ, ਵਿਆਹ ਵਿਆਹ 'ਚ ਵਿਆਹਾਂ 'ਚ ਠੰਡ ਨਹੀਂ ਲੱਗਦੀ ਹੁੰਦੀ ਹੈ ਨਾ ਸਿੰਮੀ?
ਤੇ ਫਿਰ ਠੰਡ ਠੰਡ ਕੋਈ ਨਹੀਂ, ਉਹ ਉਹ ਕੋਈ ਨਹੀਂ, ਉਹ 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 ਵੀ ਗਾਇਬ ਕਰ ਦੇਵਾਂਗੇ, ਫਿਰ ਜਾਣਾ ਸਾਹਮਣੇ ਬਣਾ।
ਹੋਰ।
ਐਵੇਂ ਜਾਣਾ ਪੈਣਾ ਤੁਹਾਨੂੰ, ਖੜਿਆ ਹੀ ਨਹੀਂ ਕਰਨਾ। ਅਸੀਂ ਵੀ ਆਪਣਾ ਆਇਆ ਹੁੰਦਾ ਵਾ
ਹੂੰ
ਨਹੀਂ
ਸ਼ਾਮ ਤੱਕ ਆਪਣਾ ਫੁੱਲ ਇੰਜੋਏ ਕਰਕੇ ਆਇਆ ਕਰਨਾ ਜਿੱਥੇ ਮਰਜ਼ੀ।
ਨਹੀਂ ਮੰਮਾ, ਨਹੀਂ ਮੰਮਾ, ਭਾਵੇਂ ਬੱਸੇ ਨਾ ਜਾਣਾ ਪਵੇ।
ਹੂੰ
ਹਾਂ, ਅਸੀਂ ਜਾਇਆ ਕਰਨਾ।
ਬੱਸਾਂ ਨਹੀਂ ਮਿਲਦੀਆਂ ਮੁਲਦੀਆਂ।
ਕਿਉਂ?
ਨਹੀਂ, ਛੋਟੂ ਨੂੰ ਮਹੀਨੇ ਦੇ ਪੈਸੇ ਦੇ ਕੇ ਕਹਿਣਾ ਜਾ ਕੱਪੜੇ ਲਿਆ ਸਕੂਟਰੀ ਤੇ ਜਾ ਕੇ, ਬਾਅਦ 'ਚ ਸਾਨੂੰ ਜਾਣਾ।
ਆਹਾ ਉਧਰ ਛੋਟੂ ਛੋਟੂ ਕਹਿੰਦਾ ਆਪ ਉਹ ਚਲ ਗਿਆ ਆ, ਸਾਰੇ ਕਹਿੰਦੀ ਟੈਨਸ਼ਨ ਕਹਿੰਦਾ ਮੇਰੇ ਸਿਰ ਪਾ ਗਿਆ ਆ। ਉਹ ਕਹਿੰਦਾ ਆਉਂਦਾ ਵੀ ਨਹੀਂ, ਉਹ ਪਿੱਛੇ ਦਾ ਖਿਆਲ ਵੀ ਨਹੀਂ ਕਰਦਾ ਹੈਗਾ। ਕਹਿੰਦਾ ਮੁੜ ਕੇ ਛੋਟੂ ਬੜੀਆਂ ਗੱਲਾਂ ਕਰਦਾ ਹੈਗਾ। ਤੁਸੀਂ ਸਾਡੇ ਨਾਲ ਨਹੀਂ ਤੁਰਨਾ ਤੇ ਅਸੀਂ ਤੁਹਾਡੇ ਨਾਲ ਨਹੀਂ ਤੁਰਨਾ।
ਜਾਣਾ ਤਾਂ ਸਾਰੇ ਸਮੂਹ ਪਰਿਵਾਰ ਨੇ ਜਾਵੇ।
ਸਮੂਹ ਪਰਿਵਾਰ ਕਿੱਥੋਂ ਵਿੱਚ ਸਮੂਹ ਪਰਿਵਾਰ? ਅਸੀਂ ਦੋਨਾਂ ਨੇ ਜਾਣਾ, ਤੁਸੀਂ ਦੋਨਾਂ ਨੇ ਜਾਣਾ ਬਸ। ਸਮੂਹ ਪਰਿਵਾਰ ਇੱਥੇ ਖਤਮ ਅੱਧੋ। ਹੁਣ ਅੱਜ ਅਸੀਂ ਵੰਡ ਹੋ ਗਏ, ਅਸੀਂ ਜੁਦੇ ਹੋ ਗਏ ਹੁਣ ਬਸ। ਸਮੂਹ ਪਰਿਵਾਰ ਜੁਦਾ ਹੋ ਗਿਆ ਅੱਜ। ਇੱਥੇ ਮੁੱਕਦੀ ਗੱਲ, ਇੱਥੇ ਮੁੱਕਦੀ ਆ ਵੀ ਜਿੰਨਾ ਮਰਜ਼ੀ ਵਿਆਹ 'ਚ ਤੁਸੀਂ ਖਾਇਆ ਵੋ ਵੀ, ਪਰ ਜਿਹੜੀ ਘਰ ਦੀ ਰੋਟੀ ਉਹ ਘਰ ਆ ਕੇ ਖਾਣੀ ਖਾਣੀ ਆ ਹਨਾ।
ਕੀ ਰੱਜ ਲਿਆ ਮੈਂ? ਮਤਲਬ ਜਾਣੀ ਉਹ ਆ ਜਿਹੜੀ ਘਰ ਬਣੀ ਆ, ਉਹ ਖਾਣੀ ਪੈਂਦੀ ਹੈ।
ਹਾਂ, ਮਤਲਬ ਇਹ ਵੀ ਮੇਰਾ ਰੋਟੀ ਪਾਣੀ ਬਣਾਇਆ ਤੁਹਾਨੂੰ ਸਵਾਦ ਲੱਗਦਾ, ਏਦਾਂ
ਹਾਂਜੀ।
ਹਮ, ਚੱਲ ਲੈ
ਕਹੋ।
ਕਦੇ ਕਦੇ।
ਲੈ ਆ ਹੁਣ ਫਿਰ, ਲੈ ਆ
ਨਹੀਂ ਹੁਣ ਸੋਵੋ ਯਾਰ, ਥੱਕ ਹੋ ਗਿਆ, ਹੁਣ ਸੋਵੋ।
ਲਿਆਓ ਯਾਰ ਯਾਰ।
ਲੈ ਆ ਯਾਰ, ਫੇਰ ਇੰਨਾ ਨਹੀਂ ਵੀ ਆ ਫੇਰ
ਨਹੀਂ ਹੁਣ ਸੋਵੋ, ਹੁਣ ਸੋਵੋ।
ਨਹੀਂ, ਸਮੂਹ ਪਰਿਵਾਰ ਇਕੱਠਾ ਹੋ ਗਿਆ।
ਨਹੀਂ ਹੁਣ ਸੋਵੋ। ਸਮੂਹ ਪਰਿਵਾਰ ਕੋਈ ਨਹੀਂ, ਚਲੋ ਠੀਕ ਹੈ, ਗੁੱਡ ਨਾਈਟ ਜੀ, ਸੋਵੋ।
ਤੇ ਲੈ ਆ ਹੁਣ ਇੱਕ ਇੱਕ ਗੱਲ ਕੀ ਯਾਰ,
ਨਹੀਂ ਹੋ ਨਹੀਂ ਸੋਵੋ,
ਲਿਆ ਦੋ ਯਾਰ।
ਇੱਕ ਇੱਕ ਲੈ ਆ ਹੁਣ।
ਮੈਂ ਲੱਗੀ ਸੌਣ ਯਾਰ। ਮੈਨੂੰ ਮੈਨੂੰ ਕੋਈ ਗੱਲ
ਨਹੀਂ ਇਹ ਵੀ ਬਲੌਗ 'ਚ ਬੇਇੱਜ਼ਤੀ ਹੋਣੀ ਤੇ ਨੱਠ ਗਈ ਆ
ਹਾਂ।
ਨਹੀਂ।
ਆ ਆ ਇਹਦਾ ਕੀ ਜਾਣੀ ਕਿ ਇੱਜ਼ਤ ਮਾਨ ਕਰਨੇ ਵਾਲਾ ਜੁਗਾੜ ਮੈਂ ਤੈਨੂੰ ਸਿੱਧਾ ਕਹਿੰਦਾ ਮੈਂ।
ਇੱਜ਼ਤ ਮਾਣ, ਤੁਸੀਂ ਰਸੋਈ 'ਚ ਚੋਰੀ ਚੋਰੀ ਦੋ ਰੋਟੀਆਂ ਖਾ ਲਈਆਂ, ਮੈਂ
ਹੂੰ।
ਦੋ
ਦੇਖ ਲਿਆ
ਨਹੀਂ ਇੱਕੋ ਹੀ ਖਾ
ਹਾਏ ਓਏ,
ਹੈਗਾ ਤੁਹਾਨੂੰ।
ਨਹੀਂ, ਇੱਕੋ ਹੀ ਖਾਧੀ ਮੈਂ।
ਇੱਕੋ
ਮੈਂ ਮੈਂ ਤੈਨੂੰ ਪਹਿਲਾਂ ਵੀ ਦੱਸਤਾ, ਇੱਕੋ ਖਾਧੀ ਨਾ, ਮੈਂ ਤੈਨੂੰ ਵੀ ਦੱਸਿਆ।
ਮੈਨੂੰ ਦੱਸਿਆ ਵੀ ਕਿਹਨਾਂ ਦੇ ਘਰ ਕਿੱਦਾਂ ਹੁੰਦੀ ਵੀ ਸਾਰਾ ਵਿਆਹ ਆ ਕੇ ਦੇਖ ਕੇ ਘਰ 'ਚ ਰੋਟੀ ਬੱਲੇ ਲੜਾਈ।
ਉਹ ਭਰਾਵਾ, ਦੋ ਦੋ ਗਿਆ ਮੈਂ, ਦੋ ਦੋ ਖਾ ਕੇ ਚਲ ਗਿਆ।
ਦਾਦੀ ਨੂੰ ਕੋਈ ਹੋ ਜਾਣਾ, ਮੈਂ ਨਹੀਂ ਇੱਥੇ ਸੋਣਾ।
ਜਾਂ ਤੂੰ ਗੱਲੇ ਖਾਣਾ, ਮੈਂ ਕਿਹਾ ਉਹ ਤੇ ਸਬਜ਼ੀ ਵਿੱਚ ਮੈਂ ਇੱਕ ਦੋ ਬੁਰਕੀਆਂ ਬਣਾਈਆਂ, ਖਾ ਗਿਆ ਦੋ ਦੋ।
ਚਲੋ ਸੌ ਜਾਓ ਯਾਰ, ਸੌ ਜਾਓ, ਬਹੁਤ ਕੁਛ ਖਾਧਾ ਪੀਤਾ ਆ।
ਏਦਾਂ ਗਿਆ ਮੈਂ।
ਆ ਦੁੱਧ ਦਾ ਕੱਪ।
ਦੋ ਦੋ ਦਾ ਕੀ ਮਤਲਬ ਹੁੰਦਾ? ਦੋ ਦੋ ਫਿਰ ਏਦਾਂ।
ਮੇਰੀ ਗੱਲ ਸੁਣ, ਆਹ ਦੇਖ ਸਿੰਮੀ, ਆਹ ਦੁੱਧ ਦਾ ਕੱਪ ਉਹਦੇ ਭਰਿਆ ਪਿਆ।
ਦੋ ਦੋ ਸਮਝ ਜਾਂਦਾ।
ਆਹ ਦੁੱਧ ਚੱਕ ਲਓ ਬਈ, ਦੁੱਧ ਪੀ ਲਓ ਆਹ।
ਉਧਰ ਨੂੰ ਰੋਟੀ
ਸੌ ਜਾਓ ਯਾਰ, ਦੁੱਧ ਪੀ ਕੇ ਸੌ ਜਾਓ ਹੁਣ, ਬਸ ਕਰ।
ਜਾ ਲੈ ਆ। ਉਹ ਲੈ ਆ ਯਾਰ।
ਉਹ ਨਹੀਂ, ਮੈਂ ਸੌਣ ਲੱਗੀ, ਮੈਨੂੰ ਨੀਂਦ ਬਹੁਤ ਆਈ। ਚੱਲ।
ਰੋਟੀਆਂ ਇੰਨੀਆਂ ਪਈਆਂ।
ਚੱਲ ਸੋਈਏ।
ਹੋਏ ਵੀ ਨਹੀਂ ਹੈਗੇ।
ਚੱਲ ਸੌ।
ਚੱਲੀਏ।
ਹਾਂਜੀ, ਚਲੋ ਠੀਕ ਹੈ ਜੀ, ਤੁਹਾਨੂੰ ਹੁਣ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਇੱਧਰ ਇਹਨਾਂ ਨੂੰ ਭੁੱਖ ਪੈ ਗਈ ਆ। ਇਹਨਾਂ ਨੂੰ ਤਾਂ ਇਹਨਾਂ ਨਾਲ ਤਾਂ ਮੈਂ ਗੱਲ ਛੇੜ ਕੇ ਹੀ ਗਲਤੀ ਕਰ ਲਈ ਹੈ ਨਾ। ਆਹ ਦੁੱਧ ਦਾ ਦੇਖੋ ਕੱਪ ਭਰਿਆ ਹੋਇਆ ਵੀ ਦੁੱਧ ਪੀ ਲੈਣਾ ਨਾ, ਵਿਆਹ ਤੇ ਸਾਰਾ ਖਾਦਾ ਪੀਤਾ, ਰੱਜੇ ਹੈਗੇ ਆ ਤੇ ਪਰ ਨਹੀਂ, ਕਹਿੰਦੇ ਰੋਟੀ ਖਾਣੀ ਆ। ਕੀ ਲੱਗੇ ਦੇਣ? ਨਹੀਂ, ਮੈਂ ਸੌਣ ਲੱਗੀ ਆ। ਮੈਂ ਹੁਣ ਗੁੱਡ ਨਾਈਟ ਵਲੌਗ ਵਾਲਿਆਂ ਨੂੰ ਵੀ ਗੁੱਡ ਨਾਈਟ ਕਰਤੀ ਆ ਹੁਣ। ਮੈਂ ਕਿਹਾ ਮੈਂ ਸੌਣ ਲੱਗੀ, ਚਲੋ ਹੁਣ। ਸਾਰਾ ਵਿਆਹ ਘੁੰਮ ਫਿਰ ਕੇ ਆ ਕੇ ਤਾਂ ਰੋਟੀਆਂ ਘਰ ਆ ਕੇ ਖਾਣੀਆਂ ਹੈ। ਬੱਲੇ ਤੁਹਾਡੇ, ਐਡੀ ਦੂਰ ਵਿਆਹ ਗਏ ਹੋ ਸੀਗੇ।
ਉਹ ਲੋਕੇਸ਼ਨ ਲਾ ਕੇ।
ਇਹ ਲੋਕੇਸ਼ਨ ਲਾ ਕੇ। ਚਲੋ ਖਾ ਲਓ ਜੀ ਰੋਟੀ ਪਾਣੀ।
ਪਹਿਲਾਂ ਪਾਣੀ ਪੀਣਾ।